ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kuchh kahiye kuchh suniye ਚੈਨਲ ਤੇ ਆਏ ਸਾਰੇ ਦਰਸ਼ਕਾਂ ਦਾ Devender Kaur ਵੱਲੋਂ ਨਿੱਘਾ ਸਵਾਗਤ। ਅੱਜ ਮੈਂ ਆਪ ਜੀ ਦੇ ਨਾਲ ਦੂਸਰੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਲਿਖਿਆ ਹੋਇਆ ਸ਼ਬਦ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹਿ ਹੋਇ ਦੀ ਵਿਚਾਰ ਸਾਂਝੀ ਕਰਨ ਜਾ ਰਹੀ ਹਾਂ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹਿ ਹੋਇ। ਹੇ ਨਾਨਕ, ਚਿੰਤਾ ਨਾ ਕਰੋ ਕਰੋ ਪ੍ਰਭੂ ਤੁਹਾਡਾ ਆਪ ਧਿਆਨ ਰੱਖਣਗੇ। ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜ਼ੀ ਦੇ। ਉਸ ਈਸ਼ਵਰ ਨੇ ਜਲ ਵਿੱਚ ਜਿਹੜੇ ਪ੍ਰਾਣੀਆਂ ਦੀ ਸ੍ਰਿਸ਼ਟੀ ਕੀਤੀ ਹੈ, ਉਹ ਉਹਨਾਂ ਨੂੰ ਵੀ ਉੱਥੇ ਹੀ ਖੁਰਾਕ ਦਿੰਦਾ ਹੈ। ਉੱਥੇ ਹੱਟ ਨਾ ਚਲਦੀ ਨਾ ਕੋ ਕਿਰਸ ਕਰੇ। ਪਾਣੀ ਵਿੱਚ ਕੋਈ ਦੁਕਾਨ ਨਹੀਂ ਹੈ, ਨਾ ਹੀ ਉੱਥੇ ਕੋਈ ਵੀ ਖੇਤੀ ਕਰਦਾ ਹੈ। ਸੌਦਾ ਮੂਲ ਨਾ ਹੋਵਈ ਨਾ ਕੋ ਲਏ ਨਾ ਦੇ। ਨਾ ਹੀ ਉੱਥੇ ਕਿਸੇ ਤਰ੍ਹਾਂ ਦਾ ਵਪਾਰ ਹੁੰਦਾ ਹੈ, ਕਿਸੇ ਚੀਜ਼ ਦੀ ਖਰੀਦ ਵਿਕਰੀ ਨਹੀਂ ਹੁੰਦੀ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਜੀਆਂ ਦਾ ਆਹਾਰ ਪਾਣੀ ਵਿੱਚ ਜੀਵ ਹੀ ਹਨ, ਜਿਵੇਂ ਵੱਡੀ ਮਛਲੀ ਛੋਟੀ ਮਛਲੀ ਨੂੰ ਖਾਂਦੀ ਹੈ ਅਤੇ ਛੋਟੀਆਂ ਮਛਲੀਆਂ ਜਿਹੜੀਆਂ ਨੇ ਉਹ ਕਾਈ ਨੂੰ ਖਾਂਦੀਆਂ ਨੇ, ਜਿਹੜੀ ਕਿ ਪਾਣੀ ਵਿੱਚ ਆਪੇ ਹੀ ਹਰ ਵੇਲੇ ਮਿਲਦੀ ਹੈ। ਵਿੱਚ ਉਪਾਏ ਸਾਇਰਾਂ ਤਿਨਾ ਵੀ ਸਾਰ ਕਰੇ। ਸਮੁੰਦਰਾਂ ਵਿੱਚ ਵੀ ਜਿਹੜੇ ਜੀਵ ਉਸ ਈਸ਼ਵਰ ਨੇ ਉਪਾਏ ਹੋਏ ਨੇ, ਉਹਨਾਂ ਦੀ ਵੀ ਉਹ ਆਪ ਹੀ ਸਾਰ ਕਰਦਾ ਹੈ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹਿ ਹੋਇ। ਹੇ ਨਾਨਕ, ਤੁਸੀਂ ਚਿੰਤਾ ਨਾ ਕਰੋ, ਚਿੰਤਾ ਉਸ ਪਰਮਾਤਮਾ ਨੂੰ ਆਪ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।